ਗੋਲਡੀ ਬਰਾੜ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ, ਮਾਤਾ ਨੂੰ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤੁਸੀਂ ਐਡਵੋਕੇਟ ਹੋ?
ਦੇਖੋ, ਕੱਲ੍ਹ ਇਹਨਾਂ ਨੇ ਸ਼ਮਸ਼ੇਰ ਸਿੰਘ, ਜਿਹੜਾ ਕਿ ਰਿਟਾਇਰਡ ਏਐਸਆਈ ਪੰਜਾਬ ਪੁਲਿਸ ਦਾ ਹੈ, ਤੇ ਇੱਕ ਉਹਦੀ ਵਾਈਫ ਪ੍ਰਿਤਪਾਲ ਕੌਰ, ਦੋਨਾਂ ਨੂੰ ਜਿਹੜਾ ਹੈ ਇਹ ਮੁਕਤਸਰ ਅਦਾਲਤ ਵਿੱਚ ਪੇਸ਼ ਕੀਤਾ। ਤੇ ਉਹ ਜਿਹੜੇ ਉੱਥੇ ਪ੍ਰੋਸੀਕਿਊਸ਼ਨ ਨੇ ਇਹ ਗੱਲ ਦੱਸੀ ਹੈ ਕਿ ਸਤਨਾਮ ਸਿੰਘ ਇੱਕ ਕੋਈ ਤੇਤੀ ਸਾਲ ਤੋਂ ਐਜੂਕੇਸ਼ਨ ਮਹਿਕਮੇ ਵਿੱਚ ਨੌਕਰੀ ਕਰਦਾ ਹੈ ਤੇ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਵੀ ਉਹਨੂੰ ਕੋਈ ਕਾਲ ਆਈ ਸੀ ਅਨਨੋਨ ਨੰਬਰ ਤੋਂ, ਵਿਦੇਸ਼ੀ ਤੋਂ, ਤੇ ਕਾਲ ਕਰਨ ਵਾਲੇ ਨੇ ਕਿਹਾ ਕਿ ਉਹ ਬੰਬੀਹਾ ਗਰੁੱਪ ਦਾ ਸੰਬੰਧ ਰੱਖਦਾ ਹੈ ਤੇ ਉਸ ਨੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਜਿਹੜੀ ਹੈ ਮੰਗ ਕੀਤੀ, ਤੇ ਨਾਲ ਉਹਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਤੇਰੀ ਕੋਠੀ ਕੋਟਕਪੂਰਾ ਰੋਡ ਤੇ ਹੈ ਤੇ ਸਾਰੀ ਗੱਲ ਦਾ ਤੇਰੇ ਬਾਰੇ ਪਤਾ ਹੈ, ਜੇ ਤੂੰ ਮਤਲਬ ਅਹ, ਭਲੀ ਚਾਹੁੰਦਾ ਤਾਂ ਪੰਜਾਹ ਲੱਖ ਦੇ ਦੇ। ਉਹ ਕਹਿੰਦੇ ਜੀ ਮੈਂ ਕੋਈ ਰਪਟ ਨਹੀਂ ਲਿਖਾਈ। ਜਦੋਂ ਇਹ ਮੈਨੂੰ ਗੱਲਬਾਤ ਉਹਨੇ ਦੱਸੀ, ਅਗੇਨ ਜਿਹੜੀ ਦੁਬਾਰਾ ਫੇਰ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਉਦੇਕਰਨ ਪਿੰਡ ਤੋਂ ਆ ਰਿਹਾ ਸੀ ਤੇ ਰਸਤੇ 'ਚ ਉਹਨੂੰ ਉਸੇ ਨੰਬਰ ਤੋਂ ਕਾਲ ਆਈ, ਲੇਕਿਨ ਉਹਨੇ ਡਰਦੇ ਨੇ ਉਹ ਕਾਲ ਸੁਣੀ ਨਹੀਂ ਤੇ ਉਹਨੇ ਜਿਹੜੀ ਹੈ ਪੁਲਿਸ ਕੋਲੇ ਜਿਹੜੀ ਹੈ ਉਹ ਜਿਹੜੀ ਹੈ ਅਹ, ਆ ਕੇ ਇਹ ਐਫ ਆਈ ਆਰ ਨੰਬਰ ਦੋ ਸੌ ਤੇਤੀ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਐਕਸਟੋਰਸ਼ਨ ਦੀ, ਡਰਾਉਣ ਧਮਕਾਉਣ ਦੀ ਥਾਣਾ ਸਦਰ ਵਿਖੇ ਜਿਹੜਾ ਪਰਚਾ ਦਰਜ ਕਰਾ ਦਿੱਤਾ। ਤੋਂ ਉਦੋਂ ਬਾਅਦ ਉਸ ਜਿਹੜੀ ਪ੍ਰੋਸੀਕਿਊਸ਼ਨ ਨੇ ਕੋਰਟ ਦੇ ਇਹ ਦੱਸਿਆ ਕਿ ਕਰੀਬ ਇੱਕ ਸਾਲ ਬਾਅਦ ਚੌਵੀ ਇੱਕ ਦੋ ਹਜ਼ਾਰ ਛੱਬੀ ਨੂੰ ਉਹੀ ਕੰਪਲੇਨੈਂਟ ਸਤਨਾਮ ਸਿੰਘ ਆਇਆ ਤੇ ਉਹਨੇ ਦੱਸਿਆ ਕਿ ਮੈਂ ਹੁਣ ਤੱਕ ਆਪਦੇ ਤੌਰ ਤੇ ਤਫਤੀਸ਼ ਕਰਦਾ ਰਿਹਾ, ਪੜਤਾਲ ਕਰਦਾ ਰਿਹਾ ਤੇ ਮੈਨੂੰ ਪਤਾ ਲੱਗਿਆ ਕਿ ਇਹ ਇਹਦੇ ਵਿੱਚ ਜਿਹੜਾ ਏਐਸਆਈ ਸ਼ਮਸ਼ੇਰ ਸਿੰਘ ਦਾ ਹੱਥ ਹੈ, ਉਸ ਦੇ ਵਿੱਚ ਏਐਸਆਈ ਸ਼ਮਸ਼ੇਰ ਸਿੰਘ ਦਾ ਹੱਥ ਹੈ ਤੇ ਰਪਟ ਨੰਬਰ ਇਕਤਾਲੀ ਚੌਵੀ ਇੱਕ ਦੋ ਹਜ਼ਾਰ ਛੱਬੀ ਨੂੰ ਦਰਜ ਕਰਕੇ ਲਈ ਉਹਦੇ ਖਿਲਾਫ। ਤਾਂ ਅਗਲੇ ਦਿਨ ਪ੍ਰੋਸੀਕਿਊਸ਼ਨ ਦੇ ਕਾਗਜ਼ਾਂ ਤੋਂ ਪਤਾ ਲੱਗਦਾ ਕਿ ਪੱਚੀ ਇੱਕ ਦੋ ਹਜ਼ਾਰ ਛੱਬੀ ਨੂੰ ਉਹਨਾਂ ਨੇ ਉਹਦੀ ਵਾਈਫ ਜਿਹੜੀ ਹੈ ਅ, ਪ੍ਰਿਤਪਾਲ ਕੌਰ ਨੂੰ ਵੀ ਐਜ ਏ ਮੁਲਜ਼ਮ ਸ਼ਾਮਲ ਕਰ ਲਿਆ। ਤੇ ਮੁਲਜ਼ਮਾਂ ਦੇ ਦੱਸਣ ਅਨੁਸਾਰ ਉਹ ਅੰਮ੍ਰਿਤਸਰੋਂ ਗਏ ਸੀਗੇ ਦਰਬਾਰ ਸਾਹਿਬ ਤੇ ਉੱਥੋਂ ਉਹਨਾਂ ਨੂੰ ਅਰੈਸਟ ਕਰਕੇ ਲਿਆਂਦਾ ਹੈ।
ਕਿਹੜੇ ਹੋਟਲ 'ਚ ਗ੍ਰਿਫਤਾਰੀ ਹੋਈ ਹੈ ਜਿਹੜੀ?
ਬਸ ਇਹ ਅਜੇ ਡਿਟੇਲ ਚ ਨਹੀਂ ਹੈ, ਬਸ ਇੰਨਾ ਹੀ ਪਤਾ ਲੱਗਿਆ ਕਿ ਉੱਥੋਂ ਅਰੈਸਟ ਕਰਕੇ ਲਿਆਏ ਆ। ਤੇ ਜਿਹੜਾ ਇਹ ਇਹਦੇ ਵਿੱਚ ਕੋਈ ਗੋਲਡੀ ਬਰਾੜ ਦਾ ਕੋਈ ਨਾਂ ਨਹੀਂ ਆਇਆ ਗਾ, ਕਿਸੇ ਤਰ੍ਹਾਂ ਗੋਲਡੀ ਬਰਾੜ ਦਾ ਨਾਂ ਨਹੀਂ ਆਇਆ, ਪਰ ਇਹ ਪਤਾ ਲੱਗਿਆ ਕਿ ਇਹ ਸਤਨਾਮ ਸਿੰਘ ਕੋਈ ਉਹਦਾ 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 ਫਾਦਰ ਹੈ।
ਇਹ ਕੱਲ੍ਹ ਕਿੰਨੇ ਵਜੇ ਪੇਸ਼ ਕੀਤਾ ਗਿਆ ਜੀ?
ਇਹਨੂੰ ਸ਼ਾਮ ਨੂੰ ਪੇਸ਼ ਕੀਤਾ ਹੈ ਕੱਲ੍ਹ ਨੂੰ। ਤੇ
ਕਿੰਨੇ ਦਿਨਾਂ ਦੇ ਰਿਮਾਂਡ ਮਿਲਿਆ ਸੀ?
ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਅੱਜ ਤੱਕ ਦਾ, ਪੱਚੀ ਨੂੰ ਪੇਸ਼ ਕੀਤਾ ਇਹਨੂੰ ਤੇ ਛੱਬੀ ਨੂੰ ਛੱਬੀ ਨੂੰ ਪੇਸ਼ ਕੀਤਾ ਹੈ ਤੇ ਅੱਜ ਉਹਨਾਂ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ ਹੈ। ਹੁਣ ਪਤਾ ਲੱਗੂ ਕੀ ਕਹਿੰਦੇ ਆ, ਕੀ ਨਹੀਂ। ਤੇ ਇਸ ਕਰਕੇ ਇਹਦੇ ਵਿੱਚ ਗੋਲਡੀ ਬਰਾੜ ਦਾ ਕੋਈ ਇਹਦੇ ਵਿੱਚ ਕੋਈ ਜ਼ਿਕਰ ਨਹੀਂ ਗਾ, ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ। ਤੇ ਕੇਸ ਤਾਂ ਜਿਹੜਾ ਵੇਖਣ ਤੋਂ ਇਹ ਲੱਗਦਾ ਕਿ ਉਹ ਜਿਹੜਾ ਸਤਨਾਮ ਹੈ ਤੇ ਇਹਨਾਂ ਦੀ ਕੋਈ ਆਪਸ ਵਿੱਚ ਦੀ ਲਾਗ ਡਾਟ ਹੈ, ਗੁਆਂਢੀ ਗੁੰਢੀ ਹੋਣੇ ਆ ਜਾਂ ਕੁਛ ਹੋਣਾ, ਕਿਉਂਕਿ ਅਦਰਵਾਈਜ਼ ਉਹ ਆਪਦੇ ਤੌਰ ਤੇ ਤਫਤੀਸ਼ ਕਰ ਰਿਹਾ, ਪੁਲਿਸ ਨੇ ਤਾਂ ਕਿਹਾ ਨਹੀਂ। ਫਿਰ ਉਹਦੀ ਉਹਦੀ ਮਦਰ ਨੂੰ, ਉਹਦੇ ਘਰ ਵਾਲੀ ਨੂੰ ਅਗਲੇ ਦਿਨ ਉਹਨੂੰ ਵਿੱਚ ਪਾ ਲੈਂਦੇ ਆ, ਨਾਮਜ਼ਦ ਕਰ ਦਿੰਦੇ ਆ। ਸੋ ਕਹਾਣੀ ਤਾਂ ਇਸ ਤਰ੍ਹਾਂ ਜੇ ਲੱਗਦੀ ਹੈ, ਬਾਕੀ ਨੂੰ ਪਤਾ ਲੱਗੂਗਾ ਅੱਜ ਕੀ ਦਾ ਕਰਦੇ ਆ।